ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਪਿੰਡ ਫੱਤਾ ਮਲੋਕਾ, ਨਾਮ ਕੁਲਵਿੰਦਰ ਸਿੰਘ ਆ। ਆਪਾਂ ਛੇ ਏਕੜ ਪਲਾਟ ਇਹ ਬੰਸੀ ਗੋਲਡ ਦਾ ਲਾਇਆ ਹੋਇਆ ਹੈਗਾ। ਆਪਾਂ ਨੂੰ ਦੋ ਸਾਲ ਹੋ ਗਏ ਇਹਨਾਂ ਨੂੰ ਲਾਉਂਦੇ ਨੂੰ, ਤੇ ਇਹਦਾ ਪਿਛਲੀ ਵਾਰ ਵੀ ਵਧੀਆ ਝਾੜ ਸੀਗਾ, ਐਤਕੀ ਇਹ ਉਦੋਂ ਵੀ ਚੰਗੀ ਲੱਗ ਰਹੀ ਹੈਗੀ। ਤੇ ਅਸੀਂ ਤੇਰਾਂ ਕਿੱਲੋ ਬੀਜ ਪਾਇਆ ਹੋਇਆ ਜੀ ਇਹਦਾ, ਤੇ ਸਭ ਤੋਂ ਦੋ ਗੱਟੇ ਅਸੀਂ ਯੂਰੀਆ ਲਾਈ ਹੋਈ ਹੈ ਜੀ, ਤੇ ਇੱਕ ਫੰਗੀਸਾਈਡ ਦੀ ਦਵਾਈ ਕਰੀ ਹੋਈ ਹੈ, ਤੇ ਚਾਰ ਸੁੰਡੀ ਤੋਂ ਕਰੀਆਂ ਹੋਈਆਂ ਜੀ ਦਵਾਈ, ਤੇ ਤਿੰਨ ਲਾਤੇ ਇਹਨਾਂ ਨੂੰ ਜੀ ਪਾਣੀ ਅਸੀਂ। ਤੇ ਹੁਣ ਤੁਹਾਡੇ ਸਾਹਮਣੇ ਜੀ ਆ ਬਹੁਤ ਵਧੀਆ ਫਲੀਆਂ ਦਿਸ ਰਹੀਆਂ ਜੀ। ਜੀ ਇਹ ਵੈਰਾਈਟੀ ਦੇ ਵਿੱਚ ਪੀਲਾਪਣ ਜਮਾਂ ਨਹੀਂ ਆਉਂਦਾ ਜੀ, ਤੁਸੀਂ ਦੇਖ ਸਕਦੇ ਹੋਗੇ। ਦੂਸਰੀ ਗੱਲ ਆ, ਜੋ ਫੁੱਲ ਤੋਂ ਫਲੀ ਬਣਨ ਦਾ ਸਮਾਂ ਗਾ ਉਹ ਬਹੁਤ ਘੱਟ ਹੈ ਜੀ, ਇਹ ਬਹੁਤ ਛੇਤੀ ਸਮੇਂ 'ਚ ਫਲੀ ਤਿਆਰ ਕਰਦੀ ਹੈ ਜੀ। ਦੂਸਰੀ ਗੱਲ, ਜੋ ਕਿਸਾਨ ਵੀਰ ਆ ਮੌਸਮ ਨੂੰ ਦੇਖ ਕੇ ਕਾਹਲੀ ਕਰ ਰਹੇ ਨੇ, ਤਾਂ ਉਹ ਅਪੀਲ ਆ ਉਹਨਾਂ ਨੂੰ ਵੀ ਪੰਜ ਚਾਰ ਦਿਨ ਇਹਨੂੰ ਹੋਰ ਵੈਰਾਈਟੀ ਨੂੰ ਦਿੱਤੇ ਜਾਣ। ਇਹਦੀ ਕੋਈ ਫਲੀ ਨਹੀਂ ਤਿੜਕਦੀ ਜੀ, ਮੌਸਮ ਖਰਾਬ ਹੋਣ 'ਤੇ ਜਾਂ ਮੀਂਹ ਪੈਣ 'ਤੇ ਇਹਦਾ ਕੋਈ ਨੁਕਸਾਨ ਨਹੀਂ ਹੁੰਦਾ ਜੀ। ਇਹਨੂੰ ਪੰਜ ਚਾਰ ਦਿਨਾਂ ਦਾ ਸਮਾਂ ਹੋਰ ਦਿੱਤਾ ਹੋਵੇ ਤਾਂ ਆਪਣਾ ਝਾੜ ਦੇ ਵਿੱਚ ਆਪਾਂ ਲਾਭ ਪ੍ਰਾਪਤ ਕਰ ਸਕਦੇ, ਡੇਢ ਕੁ ਤੋਂ ਦੋ ਕੁਆਂਟਲ ਤੱਕ ਆਪਣਾ ਝਾੜ ਵੱਧ ਸਕਦਾ ਜੀ। ਤਾਂ ਅਸੀਂ ਇਹੀ ਕਹਿੰਦੇ ਹਾਂ ਜੀ, ਅੱਗੇ ਤੋਂ ਜੇ ਕਿਸੇ ਕਿਸਾਨ ਵੀਰ ਨੇ ਮੂੰਗੀ ਲਾਉਣੀ ਹੈ ਜੀ, ਬੰਸੀ ਗੋਲਡ ਲਾ ਲਓ ਜੀ, ਬਹੁਤ ਵਧੀਆ ਵੈਰਾਈਟੀ ਹੈ ਜੀ।